ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਬਾਈ ਦਾ ਐਡਰੈਸ ਇੱਕ ਵਾਰੀ ਜ਼ਰੂਰ ਕਨਫਰਮ ਕਰ ਲਿਓ। ਪਿੰਡ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ। ਬਾਈ ਦਾ ਨਾਮ ਜੋਬਨ, ਜਿਨ੍ਹਾਂ ਦੇ ਫਾਰਮ ਤੇ ਪਹੁੰਚੇ ਅੱਜ ਵੀਡੀਓ ਬਣਾਉਣ। ਦੋ ਨਗ ਦੋਵੇਂ ਤਾਜ਼ੇ ਸੂਈ ਜੀ, ਗਾਂ ਵੀ ਤਾਜ਼ੀ ਸੂਈ ਤੇ ਮੱਝ ਵੀ ਜਿਹੜੀ ਤਾਜ਼ੀ ਸੂਈ ਹੈ ਜੀ। ਪ੍ਰੋਪਰ ਡਿਟੇਲ ਸਾਰੀ ਆਪਾਂ ਬਾਈ ਜੋਬਨ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ, ਉਹ ਤੁਸੀਂ ਆਪ ਆ ਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਐਂਡ ਤੱਕ ਜਰੂਰ ਦੇਖਿਓ, ਬਾਈ ਨਾਲ ਗੱਲਬਾਤ ਕਰਕੇ ਡਿਟੇਲ ਆਪਾਂ ਸਾਰੀ ਪੁੱਛ ਲੈਂਦੇ ਆ ਜੀ। ਬਾਈ ਜੋਬਨ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਠਾਕ ਹੈ?
ਵਧੀਆ ਜੀ, ਵਧੀਆ, ਕਿਰਪਾ ਜੀ।
ਵਧੀਆ ਚੱਲੀ ਜਾਂਦਾ?
ਚੱਲੀ ਜਾਂਦਾ ਵੀਰ ਜੀ, ਮਾਂ ਦੀ ਕਿਰਪਾ ਨਾਲ।
ਪਹਿਲੇ ਆਪਾਂ ਨਗ ਪਾਏ ਵੇਖੇ ਸਰ?
ਉਹ ਤੇ ਵੀਰ ਜੀ ਵੇਚ ਲਏ।
ਠੀਕ ਹੈ ਜੀ।
ਵੀਡੀਓ ਤੇ ਕੱਲ ਬਣਾਉਣੀ ਸੀ ਤਾਂ ਮੁੜ ਕੇ ਕੱਲ ਮਾਲ ਵੇਚ ਗਿਆ ਸੀ, ਤੇ ਮੁੜ ਕੇ ਫਿਰ ਤੁਹਾਨੂੰ ਫਿਰ ਜਵਾਬ ਦੇਣਾ ਪਿਆ, ਡੰਗਰ ਰਾਤੀ ਆਏ।
ਠੀਕ ਹੈ ਜੀ। ਠੀਕ ਠੀਕ ਹੈ ਜੀ। ਤੇ ਆਪਣਾ ਬਾਈ ਇੱਕ ਨਾ ਐਡਰੈਸ ਬੋਲਦੇ।
ਪਿੰਡ ਚਾਟੀਵਿੰਡ, ਸ਼ਹਿਰ ਅੰਮ੍ਰਿਤਸਰ, ਸਟੇਟ ਅੰਮ੍ਰਿਤਸਰ।
ਹੂੰ ਜੀ, ਠੀਕ ਹੈ।
ਹਾਂਜੀ।
ਫੋਨ ਨੰਬਰ ਨਾ?
ਫੋਨ ਨੰਬਰ ਵੀਰ ਜੀ ਹੈਗਾ ਨੱਬੇ ਚਾਰ ਅਠਾਰਾਂ ਚੁਹੱਤਰ ਨੌ ਸੌ ਛਿਆਹਠ, ਨਾਂ ਜੋਬਨ ਜੀ।
ਹੂੰ ਜੀ, ਨਾ ਜੋਬਨ।
ਹਾਂ,
ਅੱਛਾ, ਗਾਂ ਦੱਸੀਏ ਆਪਾਂ ਡਿਟੇਲ ਦੀ ਗਾਂ ਦੀ ਵੀ ਸੂਆ ਕਿੰਨਾ ਸੂਆ?
ਗਾਂ ਸੂਣਾ ਦੀ ਵੀਰ ਜੀ ਵੀਹ ਕੁ ਦਿਨ ਹੋ ਜੇ ਜੀ।
ਵੀਹ ਦਿਨ ਹੋ ਗਏ ਜੀ।
ਹਾਂਜੀ।
ਹਾਂਜੀ,
ਤੇ ਦੁੱਧ ਗਾਂ ਉਹ ਜਿਹੜਾ ਪੱਕਾ ਦੁੱਧ ਹੋਊਗਾ, ਜਿਹੜਾ ਆਪਾਂ ਚੋਣੇ, ਜਿਹੜਾ ਦੋ ਟਾਈਮ ਪੰਦਰਾਂ ਕਿਲੋ ਦੁੱਧ ਹੋਊਗਾ।
ਪੰਦਰਾਂ ਕਿਲੋ ਚਵਾਉਣ ਡਈ ਹੈ।
ਹਾਂਜੀ।
ਠੀਕ ਹੈ,
ਇੱਥੇ ਆਪਾਂ ਚੌਦਾਂ ਕਿਲੋ ਦੁੱਧ ਆਪਾਂ ਲੀਟਰ ਨਾਲ ਮਿਣ ਕੇ ਫੇਰ ਦੇਣੀ ਆ।
ਠੀਕ ਹੈ ਜੀ।
ਭਾਵੇਂ ਕੋਈ ਵੀਰ ਏਦਾਂ ਲੈ ਜੇ, ਭਾਵੇਂ ਵੀਰ ਕੋਈ ਚੋਗੇ ਲੈ ਜੇ।
ਹਾਂ, ਠੀਕ ਹੈ ਜੀ।
ਜਿਹੜਾ ਚੌਦਾਂ ਕਿਲੋ ਦੁੱਧ ਹੈ ਨਾ, ਹਾਂ, ਚੌਦਾਂ ਕਿਲੋ ਦੁੱਧ ਆਪਾਂ ਚਵਾ ਕੇ ਵੱਛੀ ਦੇਣੀ ਹੈ।
ਚੌਦਾਂ ਕਿਲੋ ਦੁੱਧ ਦੀ ਗਰੰਟੀ ਹੈ, ਹੈਨਾ? ਚੌਦਾਂ ਕਿਲੋ ਦੁੱਧ ਮੰਨ ਕੇ ਜਿੰਨੇ ਵੀ ਵੀਰ ਭੈਣ ਭਰਾ ਨੇ ਖੜਨੀ ਆ, ਸੌਦਾ ਚੌਦਾਂ ਲੀਟਰ ਦਾ ਮੰਨ ਕੇ ਸੌਦਾ ਕਰੇ, ਹੈਨਾ ਜੀ?
ਹਾਂਜੀ।
ਠੀਕ ਹੈ ਜੀ।
ਇਹ ਨਹੀਂ ਵੀ ਜਾਂ ਗੱਲਾਂ ਵਾਲਾ ਚੌਦਾਂ ਕਿਲੋ ਨਹੀਂ, ਚੌਦਾਂ ਕਿਲੋ ਚਵਾ ਕੇ ਦੇਣੀ ਆ।
ਚਵਾਈ ਚੂਈ ਵਧੀਆ। ਠੀਕ ਹੈ। ਮੈਂ ਤੇ ਵੀਰਾਂ ਨੂੰ ਬੇਨਤੀ ਕਰਦਾ ਵੀ ਤੁਸੀਂ ਆਪ ਤਸੱਲੀ ਕਰਿਆ ਕਰੋ, ਚੋ ਕੇ ਖੜਿਆ ਕਰੋ ਪਹੂ, ਜਦੋਂ ਬਾਈ ਕਹਿੰਦਾ ਵੀ ਚਵਾ ਕੇ ਦੇਣੀ ਹੈ।
ਹਾਂ, ਵਾਕਈ ਨਾ ਮਾਲ ਰੋਜ਼ ਪਾ ਕੇ ਵੇਚਦੇ ਆ ਆਪਾਂ।
ਹਾਂਜੀ ਹਾਂਜੀ,
ਆਪਾਂ ਮਾਲ ਜਿੰਨਾ ਪਾਉਣੇ ਆਪਾਂ ਦੁੱਧ ਜਿੰਨਾ ਹੁੰਦਾ ਓਨਾ ਹੀ ਦੱਸ ਕੇ ਵੀ ਦਿੰਦੇ ਆ।
ਠੀਕ ਹੈ ਜੀ। ਲਓ ਜੀ, ਕਰਿਓ ਚੈੱਕ ਇੱਕ ਵਾਰੀ ਜ਼ਰੂਰ।
ਜਦੋਂ ਦੀ ਵੀਰ ਜੀ ਵੀਡੀਓ ਪਾਉਣ ਲੱਗੇ ਆ ਨਾ, ਕੱਲੇ ਕੱਲੇ ਘਰ ਵੀ ਲਾਈਏ ਤਾਂ ਡੰਗਰ ਪੰਜ ਪੰਜ ਛੇ ਛੇ ਘਰੇ ਜਾਏ ਹੋਣਗੇ।
ਹੂੰ ਠੀਕ ਹੈ ਜੀ।
ਜਿਹੜਾ ਬੰਦੇ ਨੇ ਇੱਕ ਇੱਕ ਗਾਂ ਵੀ ਖੜੀ ਹੈ ਨਾ, ਉਹੀ ਬੰਦੇ ਨੇ ਪੰਜ ਪੰਜ ਛੇ ਛੇ ਡੰਗਰ ਲੈ ਆਏ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਲਓ ਜੀ, ਥਣਾ ਥਣਾ ਦੀ ਕੁਆਲਿਟੀ ਵੇਖੋ, ਗੁਲਾਬੀ ਰੰਗ ਦੇ ਥਣ ਨਿਖੜਵੇਂ ਚਾਰੇ ਗੈਪ 'ਚ ਲੱਗੇ ਜੀ। ਲਓ ਜੀ, ਚਵਾਈ ਚੂਈ ਜੋਬਨ ਇੱਕ ਨੰਬਰ ਦੀ।
ਮੈਂ ਨਾ ਵੀਰ ਜੀ ਕੋਈ ਥਣ ਘੱਟ ਵੱਧ ਭੂਰ ਛੱਟਾ ਨਹੀਂ, ਕੋਈ ਡੋਕਲ ਨਹੀਂ ਹੋਊਗੀ, ਕੋਈ ਚਵਾਈ ਮਾੜੀ ਨਾ ਹੋਊਗੀ ਵੱਛੀ ਦੀ।
ਹਾਂ, ਅੱਛਾ ਜੀ। ਅੱਛਾ, ਇਹਦੇ ਮਗਰ ਬੱਚਾ?
ਮਗਰ ਵੱਛੀ ਜੀ।
ਮਗਰ ਬੱਚੀ ਹੈ।
ਹਾਂਜੀ।
ਆ ਲਓ ਜੀ,
ਜਿੰਨੀ ਵੀ ਜੋਗੀ ਹੋਊਗੀ ਕਰਮਾਂ ਦੀ ਸਾਹਬ ਆ। ਆਪਾਂ ਚੌਦਾਂ ਕਿਲੋ ਦੁੱਧ ਮਿਣ ਕੇ ਲੀਟਰ ਨਾਲ ਫੇਰ ਦੇਣਾ ਏ।
ਬਹੁਤ ਸੋਹਣੀ ਸਾਫ ਚਵਾਈ ਹੈ ਨਾ। ਚੌਦਾਂ ਲੀਟਰ ਦਾ ਸੌਦਾ ਕਰਿਆ ਨਾ।
ਚੌਦਾਂ ਕਿਲੋ ਦੀ ਆਪਣੀ ਗਾਰੰਟੀ ਹੋਊਗੀ, ਥਣ ਵੱਧ ਘੱਟ ਦੀ ਗਾਰੰਟੀ ਹੋਊ, ਭੂਰ ਛੱਟੇ ਦੀ ਗਾਰੰਟੀ ਹੋਊਗੀ।
ਇਹਦਾ ਹੁਣ ਮੁੱਲ ਕਿੰਨਾ ਕਰਨਾ ਚੌਦਾਂ ਲੀਟਰ ਵਾਲੀ ਦਾ?
ਉਹਦਾ ਬਾਹਰੋਂ ਸਵੇਰ ਦਾ ਫਿਰਦੇ ਆਉਂਦੇ ਆ, ਕੱਲ ਵੀ ਫਿਰੇ ਆ, ਲੋਕ ਪੰਜਾਹ ਪੰਜਾਹ ਹਜ਼ਾਰ ਰੁਪਏ ਮੰਗਦੇ ਆ
ਲੋਕਾਂ ਨਾਲ ਨਹੀਂ ਆਪਾਂ ਵੇਖਣਾ, ਆਪਾਂ ਆਪਣੀ ਆਪ ਆਪਣਾ ਆਪਣਾ ਅੱਡੇ ਦੇ ਫਾਰਮ ਦਾ ਮੁੱਲ ਕਰਨਾ ਇੱਥੋਂ।
ਨਾ, ਆਪਾਂ ਪੈਂਤੀ ਹਜ਼ਾਰ ਵਿੱਚ ਹੀ ਦੇ ਦਾਂਗੇ।
ਪੈਂਤੀ ਹਜ਼ਾਰ ਦੀ।
ਹਾਂ,
ਇਹ ਚੋਂ ਕਿੰਨੀ ਕੁ ਗੁੰਜਾਇਸ਼ ਹੈ, ਲੈਸ ਕਿੰਨੀ ਕੁ ਹੋ ਸਕਦੀ?
ਇਹ ਜੋ ਦੋ ਹਜ਼ਾਰ ਦਾ ਮਾਣ ਹੋਊ,
ਤੇਤੀ ਹਜ਼ਾਰ, ਬੱਤੀ ਹਜ਼ਾਰ ਕਰ ਦਈਏ?
ਦੇ ਦਾਂਗੇ ਬੱਤੀ ਹਜ਼ਾਰ ਦੀ।
ਬੱਤੀ ਹੋ ਜੂਗੀ। ਲਓ ਜੀ, ਡਿਮਾਂਡ ਪੈਂਤੀ ਹਜ਼ਾਰ, ਬੱਤੀ ਹਜ਼ਾਰ ਚ।
ਚੌਦਾਂ ਕਿਲੋ ਦੁੱਧ ਮਿਣ ਕੇ ਲੀਟਰ ਦੇਣਾ, ਐਦਾਂ ਕੋਈ ਭੈਣ ਭਾ ਲੈ ਆਪਣੀ ਤਾਂ ਵੀ ਗਾਂ ਦੀ ਗਾਰੰਟੀ ਹੋਊਗੀ।
ਠੀਕ ਹੈ ਜੀ। ਲਓ ਜੀ, ਕਰਿਓ ਚੈੱਕ, ਅਡਰ ਕੁਆਲਿਟੀ ਬਹੁਤ ਸੋਹਣੀ। ਤਸੱਲੀ ਤੁਸੀਂ ਕਰਨੀ ਹੈ, ਇੱਕ ਟਾਈਮ ਕਰ ਲਓ, ਦੋ ਟਾਈਮ ਕਰ ਲਓ, ਭਾਵੇਂ ਤਿੰਨ ਟਾਈਮ ਚੋ ਕੇ ਕਰ ਲਓ।
ਚੋਣ ਇੰਨੀ ਪੋਲੀ ਆ, ਥੋੜਾ ਜਿਹਾ ਟਾਈਮ ਥੋੜਾ ਅਜੇ ਨਹੀਂ ਤਾਂ ਆਪਾਂ ਬੱਚਾ ਲੈ ਕੇ ਧਾਰਾਂ ਧੂਰਾਂ ਮਵਾ ਦੇਣੀਆਂ ਮੁੜ ਕੇ ਕੋਈ ਭੈਣ ਭਰਾ ਇੱਥੇ ਆ।
ਹਾਂਜੀ। ਸਵੇਰ ਚਵਾਈ ਕਿੰਨੇ ਵਜੇ ਕੀਤੀ?
ਸੁਬਾਹ ਵੀਰ ਜੀ ਪੰਜ ਵਜੇ ਚਵਾਈ ਜੀ।
ਪੰਜ ਵਜੇ ਚਵਾਈ ਕੀਤੀ ਹੈ ਨਾ ਜੀ।
ਹਾਂ ਹਾਂਜੀ,
ਬਾਰਾਂ ਵਜੇ ਦਾ ਟਾਈਮ ਦੋਸਤੋ ਦੁਪਹਿਰ ਦਾ ਵੀਡੀਓ ਬਣਾਉਂਦਾ ਹੈਗਾ ਜੀ।
ਅਰੇ ਸ਼ਾਮਾਂ ਨੂੰ ਵੱਛੀ ਨੇ ਇੰਨੀ ਵੱਛੀ ਨੇ ਹੋਰ ਬਣ ਜਾਣਾ ਏ।
ਠੀਕ ਹੈ ਜੀ।
ਹਾਂ,
ਤੇ ਇਹਦੋਂ ਅੱਗੇ ਆ ਗਈ ਮੱਝ।
ਇਹ ਤੋਂ ਮੈਂ ਵੀਰ ਜੀ ਮੈਂ ਸੂਈ ਆ, ਕੱਟੀ ਮਗਰ ਕੱਟੀ ਮਗਰ ਆ ਮਾਈ ਦੇ ਵੀ।
ਮੱਝ ਨੀਲੀ ਰਾਵੀ ਦਾ ਕੁਝ ਨਿਸ਼ਾਨੀਆਂ ਕਵਰ ਕਰਦੀ ਹੈ ਨਾ। ਹਾਲ ਦੋਸਤੋ ਵੇਖੋ ਜੀ, ਆਹ ਥਣ ਵੇਖੋ, ਬਹੁਤ ਸੋਹਣੇ ਥਣ।
ਮੈਂ ਕੋ ਬੌਲਾ ਵੀਰ ਜੀ ਨੌਂ ਕਿਲੋ ਹੋਊਗਾ ਜੀ।
ਨੌਂ ਕਿਲੋ ਬੋਲਾ ਹੈ ਨਾ।
ਹਾਂ, ਸੂਆ ਮੈਂ ਦਾ ਉਹ ਘਰ ਵਾਲੇ ਦੂਸਰਾਂ ਦੇ ਆਪਾਂ ਤੀਜਾ ਕਰਕੇ ਦਾਂਗੇ।
ਸੂਆ ਕਿੰਨਾ ਸੂਈ? ਤੀਜਾ ਸੂਆ ਹੈ ਨਾ ਜੀ।
ਬਾਕੀ ਨਵਾਏ ਨੂੰ ਡੰਗਰ ਦੋਵੇਂ ਨਹੀਂ ਆ, ਇੱਕ ਮੈਂ ਤਾਜੀ ਸੂਈ ਆ, ਡੰਗਰ ਦਾ ਉਹਨੂੰ ਜੀ ਨਹੀਂ ਕਰਦਾ।
ਹੂੰ ਅੱਜ ਧੁੰਦ ਪੈ ਗਈ ਨਾ, ਮੌਸਮ ਖਰਾਬ ਹੋ ਗਿਆ ਜੀ।
ਹਾਂ, ਇੱਕ ਠੰਡ ਆ।
ਹਾਂ, ਇਹਦੇ ਮਗਰ ਬੱਚਾ
ਇਹਦੇ ਮਗਰ ਮੱਝ ਮਗਰ ਕੱਟੀ ਜੀ।
ਮੱਝ ਮਗਰ ਕੱਟੀ ਹੈ ਨਾ, ਗਾਂ ਮਗਰ ਵੱਛੀ ਤੇ ਮੱਝ ਮਗਰ।
ਹਾਂ, ਗਾਂ ਮਗਰ ਵੱਛੀ ਜੇ, ਮੱਝ ਮਗਰ ਕੱਟੀ। ਕੋਈ ਪੁੱਤ ਓਏ,
ਲਓ ਜੀ, ਕਰਿਓ ਚੈੱਕ ਦੋਸਤੋ, ਦੋਵੇਂ ਬੱਚੇ ਚੰਗੇ ਟੌਪ ਦੇ। ਲਓ ਜੀ, ਵੇਖੋ ਜੀ, ਸੂਆ ਕੋਈ ਦੂਜਾ ਮੰਨ ਲੇ, ਕੋਈ ਤੀਜਾ ਮੰਨ ਲੇ, ਉਹ ਡਿਪੈਂਡ ਕਰਦੀ ਹੈ ਗੱਲ ਤੁਹਾਡੇ ਤੇ। ਤੁਹਾਨੂੰ ਸਾਹਮਣੇ ਦਿਖਾਤੀ ਹੈ, ਸਕਰੀਨ ਤੇ ਵੇਖ ਲਿਓ। ਪਿੱਠ ਪੁੜਾ ਮੈਂ ਦਾ ਚੈੱਕ ਕਰ ਲਿਓ।
ਆ ਕੱਟੀ ਜੇ ਮਗਰ ਮੱਝ ਦੇ ਬਾਜੀ।
ਆ ਜੇ ਕੱਟੀ ਮੱਝ ਦੀ ਮਗਰ ਆ ਕੱਟੀ ਬੈਠੀ, ਤੁਹਾਨੂੰ ਉਠਾ ਕੇ ਦਿਖਾਵਾਂਗੇ ਕੱਟੀ ਨੂੰ ਜ਼ਰੂਰ ਜੀ। ਲਓ ਜੀ, ਕਰਿਓ ਚੈੱਕ ਜ਼ਰੂਰ।
ਨੌਂ ਕਿਲੋ ਬੌਲੀ ਹੋਊਗੀ ਮੈਂ ਕੋ।
ਨੌਂ ਕਿਲੋ ਤੋਂ ਸਟਾਰਟਿੰਗ ਹੈ ਨਾ, ਸੋਹਣੀ ਸਟਾਰਟਿੰਗ ਹੈ ਮੱਝ ਦੀ।
ਹਾਂਜੀ,
ਲਓ ਜੀ, ਕਰਿਓ ਚੈੱਕ ਜੀ। ਆ ਲਓ ਜੀ, ਨੀਲੀ ਰਾਵੀ ਵਾਲੀਆਂ ਨਿਸ਼ਾਨੀਆਂ ਕਵਰ ਕਰਦੀ ਆ।
ਲੈ ਪੁੱਤ ਲੈ
ਕ੍ਰੋਸ ਮੰਨ ਲਏ ਕੋਈ, ਕੋਈ ਪਿਓਰ ਨੀਲੀ ਰਾਵੀ ਮੰਨ ਲਏ, ਆ ਜਿੱਦਾਂ ਮਰਜ਼ੀ।
ਆ ਲੋ,
ਆ ਕੱਟੀ ਚ ਮਗਰ ਦੇ।
ਕੱਟੀ ਮਗਰ ਮੋਹਰਾ ਦੀ ਆ ਜੀ।
ਹਾਂ, ਇੱਕ ਮਿੰਟ ਰੋਕੀ ਮਾੜਾ ਜਿਹਾ।
ਲਓ ਚਾ ਪੁੱਤ ਓਏ।
ਆਹ ਵੇਖੋ ਜੀ ਇਹਦੀ ਫੇਸ ਕੁਆਲਿਟੀ ਹੈ ਨਾ, ਬਿੱਲੀਆਂ ਦੋਵੇਂ ਅੱਖਾਂ ਬਿੱਲੀਆਂ ਮਣਕੀਆਂ।
ਹਾਂ, ਇਹ ਨਵਾਈ ਨੂੰ ਇਹਦੇ ਮਾਥਾ ਚਮਕ ਵੱਜ ਜਾਣੀ, ਭਲਾ ਪਤਾ ਜੀ ਮੈਂ ਨਵਾਉਣ ਨੂੰ ਜੀ ਨਹੀਂ ਸ਼ਾਹੀ ਕਰਦਾ।
ਲਓ ਜੀ, ਕੱਟੀ ਬਹੁਤ ਸੋਹਣੀ ਹੈ ਜੀ, ਕੱਟੀ ਪੂਰੀ ਜੈਡ ਬਲੈਕ ਹੈ ਜੀ।
ਹਾਂ, ਅੱਜ ਹਫ਼ਤਾ ਹੋ ਗਿਆ ਮੈਂ ਸੂਈ ਨੂੰ।
ਹਫਤਾ ਹੋ ਗਿਆ ਹੈ ਨਾ ਜੀ।
ਹਾਂਜੀ, ਦੁੱਧ ਨੌਂ ਕਿਲੋ ਬੌਲਾ ਮੰਨ ਲੈ, ਕੋਈ ਦੁੱਧ ਮੰਨ ਲੈ।
ਠੀਕ ਹੈ ਜੀ, ਦੁੱਧ ਨੌਂ ਕਿਲੋ ਚਵਾਉਂਦੀ। ਲਓ ਜੀ, ਚਲੋ ਜੀ, ਲੈ ਕੇ ਚਲੋ ਜੀ। ਠੀਕ ਹੈ ਜੀ।
ਇਹਦਾ ਭਾਅ ਤੋਕੜ ਦੇ ਮਹੀਂ ਦਾ ਭਾਅ ਕਰਨਾ ਏ।
ਅੱਛਾ, ਤੋਕੜਾਂ ਦੇ ਭਾਅ ਕਰਨਾ ਆਹ ਦੋਸਤੋ, ਸਾਲ ਦਾ ਦੋ ਹਜ਼ਾਰ ਪੱਚੀ ਦਾ ਐਂਡ ਆਉਂਦੇ ਤੇ ਬਾਈ ਕਹਿੰਦਾ ਵੀ ਮੁੱਲ ਵੀ ਹੈ।
ਹਾਂ, ਕੋਈ ਮਾੜਾ ਬੰਦਾ ਵੀ ਮੈਂ ਲੈ ਲੂਗਾ, ਕੋਈ ਮਾੜਾ ਬੰਦਾ ਵੀ ਮੈਂ ਹੀ ਲੈ ਲੂਗਾ।
ਅੱਛਾ ਜੀ,
ਜਿਹੜੇ ਬੰਦੇ ਨੇ ਗਾਂ ਲੈਣੀ ਹੋਵੇ ਨਾ, ਉਹ ਮੈਂ ਲੈ ਲੂਗਾ।
ਹਾਂ ਠੀਕ ਹੈ ਜੀ। ਕਿੰਨਾ ਮੁੱਲ ਕਰਨਾ ਪੈਸੇ ਜੋਬਨ ਦਾ?
ਇਹ ਵੀਰ ਜੀ ਪੈਂਹਠ ਹਜ਼ਾਰ ਰੁਪਏ ਦੀ ਮੈਂ ਦੇਣੀ ਹੈ, ਇਹਦੇ ਵਿੱਚੋਂ ਪੰਜ ਸੌ ਰੁਪਏ ਛੋਟ ਹੀ ਕਰਨੀ ਸਾਰੀ।
ਪੰਜ ਸੌ ਰੁਪਈਆ ਸਿਰਫ ਛੋਟ ਕਰਨੀ ਹੈ।
ਹਾਂ,
ਇੱਕ ਪੰਜ ਸੌ ਰੁਪਈਆ ਛੋਟ ਤੂੰ ਕਰਨੀ, ਇੱਕ ਪੰਜ ਸੌ ਰੁਪਈਆ ਸਾਡੇ ਕੋਲ ਚੌਂਹਠ ਹਜ਼ਾਰ ਰੁਪਈਆ ਪੂਰਾ ਹੋ ਗਿਆ।
ਚੌਂਹਠ ਹਜ਼ਾਰ ਦੀ ਮੈਂ ਦੇਣੀ ਆ, ਬਾਕੀ ਉਹ ਵੀਰ ਫੋਨ ਲਾਵੇ ਜਿਹੜੇ ਵੀਰ ਨੇ ਚੌਂਹਠ ਹਜ਼ਾਰ ਦੀ ਮੈਂ ਲੈਣੀ ਹੈ।
ਚੌਂਹਠ ਹਜ਼ਾਰ ਜਿਹਨੇ ਲਾਉਣਾ ਹੈ ਨਾ ਜੀ।
ਹਾਂ ਹਾਂ,
ਠੀਕ ਹੈ, ਲਓ ਜੀ, ਕਰਿਓ ਚੈੱਕ ਜ਼ਰੂਰ। ਚੌਂਹਠ ਹਜ਼ਾਰ ਰੁਪਈਆ ਬਾਈ ਕਹਿੰਦਾ ਵੀ ਲੈਣ ਦੇਣ ਹੀ ਆ ਮੁੱਲ ਜਿਹੜਾ, ਤੁਹਾਨੂੰ ਹਜ਼ਾਰ ਰੁਪਈਆ ਮਾਨਤਾਨ ਕਰਵਾਤਾ ਵਾ।
ਆ ਲਓ।
ਦੁੱਧ ਨੌਂ ਕਿਲੋ ਤਿਆਰ ਆ ਹੁਣ, ਨੌਂ ਕਿਲੋ ਤਿਆਰ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ ਜੀ। ਦੋਵੇਂ ਨਗ ਸੂਏ ਸਵਾਏ ਆ।
ਇੱਥੇ ਆਵੇ ਜੇ ਗਾਂ ਕੋਈ ਚੌਦਾਂ ਕਿਲੋ ਗਿਆ ਤੇ ਗਾਂ ਕੋਈ ਚੌਦਾਂ ਕਿਲੋ ਮਿਣ ਕੇ ਦੇ ਦਾਂਗੇ ਲੀਟਰ ਨਾਲ, ਤੇ ਮੱਝ ਕੋ ਨੌਂ ਕਿਲੋ ਤਾਂ ਮੱਝ ਕੋ ਨੌਂ ਕਿਲੋ ਹੀ ਦਵਾਂਗੇ।
ਠੀਕ ਹੈ ਜੀ, ਨੌਂ ਕਿਲੋ ਹੈ ਨਾ ਜੀ।
ਦੋਵੇਂ ਡੰਗਰ ਕੋਈ ਗਾਰੰਟੀ ਲੈ ਲੇ ਭੈਣ ਭਰਾ, ਆਪਣੀ ਫੁੱਲ ਗਾਰੰਟੀ ਹੋਊਗੀ ਡੰਗਰ। ਥਣ ਵੱਧ ਕਰਦੀ ਹੋਊਗੀ, ਪੂਰ ਛੱਟੀ ਦੀ ਹੋਊਗੀ।
ਠੀਕ ਹੈ ਜੀ, ਠੀਕ ਹੈ। ਲਓ ਜੀ, ਕਰਿਓ ਚੈੱਕ।
ਹਾਂ,
ਬਾਈ ਕਹਿੰਦਾ ਵੀ ਨੌਂ ਕਿਲੋ ਦੁੱਧ ਮੱਝ ਥੱਲੇ ਹਾਜ਼ਰ, ਚੌਦਾਂ ਕਿਲੋ ਗਾਂ ਥੱਲੇ ਹਾਜ਼ਰ ਹੈ ਨਾ ਜੀ।
ਬਾਕੀ ਜਿੰਨੀ ਵੀ ਚੋਗੀ ਕਰਮਾਂ ਵਾਲੀ ਸਾਫ ਆਵੇ। ਹਾਂਜੀ
ਪ੍ਰੋਪਰ ਡਿਟੇਲ ਸਾਰੀ ਦੱਸਤੀ ਹੈ। ਦੋਵੇਂ ਨਗ ਸੂਏ ਸਵਾਏ ਆ, ਤਸੱਲੀ ਕਰਨੀ ਇੱਕ ਟਾਈਮ ਦੋ ਟਾਈਮ ਚੋ ਕੇ ਤੁਹਾਡਾ ਫਰਜ਼ ਹੈ, ਜ਼ਰੂਰ ਕਰਿਆ ਕਰੋ।
ਹਾਂਜੀ ਹਾਂਜੀ,
ਐਡਰੈਸ ਬਾਈ ਦਾ ਇੱਕ ਵਾਰੀ ਫੇਰ ਬੋਲ ਦੇਣਾ, ਪਿੰਡ ਚਾਟੀਵਿੰਡ, ਤਹਿਸੀਲ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ। ਬਾਈ ਦਾ ਨਾਮ ਜੋਬਨ ਹੈ। ਫੋਨ ਨੰਬਰ ਕਿਹੜਾ ਬੋਲ ਦਿਓ ਜੀ?
ਫੋਨ ਨੰਬਰ ਵੀ ਜੀ ਹੈਗਾ ਨੱਬੇ ਚਾਰ ਅਠਾਰਾਂ ਚੁਹੱਤਰ ਨੌ ਸੌ ਛਿਆਹਠ।
ਹਾਂ ਠੀਕ ਹੈ ਜੀ।
ਹਾਂਜੀ।
ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।